ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੀ ਮਾਪੇ ਅਧਿਆਪਕ ਮੀਟਿੰਗ ਦੌਰਾਨ ਸਾਲਾਨਾ ਪ੍ਰੀਖਿਆਵਾਂ ਦੇ ਇਨਾਮ ਵੰਡ ਸਮਾਰੋਹ ਮੌਕੇ ਜਿੱਥੇ ਮਾਪਿਆਂ ਨਾਲ ਉਹਨਾਂ ਦੇ ਬੱਚਿਆਂ ਦੀਆਂ ਉਪਲਬਧੀਆਂ ਤੇ ਵੱਖ-ਵੱਖ ਪ੍ਰੋਜੈਕਟਾਂ ਵਿੱਚ ਪ੍ਰਾਪਤੀਆਂ ਬਾਰੇ ਵਿਸਥਾਰ ਵਿੱਚ ਚਰਚਾ ਕੀਤੀ ਗਈ ਅਤੇ ਭਵਿੱਖ ਹੋਰ ਵੀ ਬਿਹਤਰੀਨ ਕਰਨ ਲਈ ਸ਼ੁਭ ਇੱਛਾਵਾਂ ਦੇਣ ਵਾਸਤੇ ਵੱਖ-ਵੱਖ ਬੁਲਾਰਿਆਂ ਨੇ ਤਕਰੀਰਾਂ ਕੀਤੀਆਂ, ਉੱਥੇ ਬੱਚਿਆਂ ਨੇ ਵੀ ਵੱਖ-ਵੱਖ ਵੰਨਗੀਆਂ ਰਾਹੀਂ ਆਪਣੀ ਹਾਜ਼ਰੀ ਲਵਾਈ। ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਡਾਕਟਰ ਪੀ ਐਸ ਬਰਾੜ ਨੇ ਬੱਚਿਆਂ ਨੂੰ ਬੁਰੀਆਂ ਆਦਤਾਂ ਤੋਂ ਅਤੇ ਮਾੜੀ ਸੁਸਾਇਟੀ ਤੋਂ ਬਚ ਕੇ ਰਹਿਣ ਦੀ ਪ੍ਰੇਰਨਾ ਦਿੰਦਿਆਂ ਨੈਤਿਕਤਾ ਦਾ ਪਾਠ ਪੜ੍ਹਾਇਆ। ਸਕੂਲ ਮੁਖੀ ਪ੍ਰਿੰਸੀਪਲ ਮੈਡਮ ਮਨਿੰਦਰ ਕੌਰ ਨੇ ਸਾਲਾਨਾ ਰਿਪੋਰਟ ਪੜ੍ਹਦਿਆਂ ਡਾਕਟਰ ਬਰਾੜ ਸਮੇਤ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਹੈ। ਸਕੂਲ ਮੈਨੇਜਮੈਂਟ ਕਮੇਟੀ ਦੇ chairman Gurdev Singh Shanti, vice chairman Neha Sharma, Punjab Chandigarh journalist union ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ, ਚੇਅਰਮੈਨ ਗੁਰਿੰਦਰ ਸਿੰਘ ਮਹਿੰਦੀਰੱਤਾ, ਪੀਬੀਜੀ ਵੈਲਫੇਅਰ ਕਲੱਬ ਦੇ ਸਰਪ੍ਰਸਤ ਉਦੇ ਰਣਦੇਵ ਸਮੇਤ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਦੌਰਾਨ ਬੱਚਿਆਂ ਨੂੰ ਮੁਬਾਰਕਬਾਦ ਦਿੰਦਿਆਂ ਉਹਨਾਂ ਦੇ ਮਾਪਿਆਂ ਸਮੇਤ ਸਮੁੱਚੇ ਸਟਾਫ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਕਿਉਂਕਿ ਮੈਨੂੰ ਪਤਾ ਹੈ ਡਾਕਟਰ ਸਾਹਿਬ ਕੋਲ ਸਮਾਂ ਇੰਨਾ ਹੈ ਨਹੀਂਗਾ, ਤੁਹਾਡੇ ਕੋਲ ਸਮਾਂ ਇੰਨਾ ਹੈ ਨਹੀਂਗਾ। ਪ੍ਰਿੰਸੀਪਲ ਮੈਡਮ ਮਨਿੰਦਰ ਕੌਰ ਜੀ ਨੇ ਬਹੁਤ ਕੁਝ ਦੱਸ ਦਿੱਤਾ ਹੈ, ਪਰ ਜਿਹੜੇ ਬੱਚਿਆਂ ਦੇ ਨਾਲ ਉਹਨਾਂ ਦੇ ਮਾਪੇ ਆਏ ਨੇ, ਉਹਨਾਂ ਨੂੰ ਇਹ ਦੱਸਣ ਦੀ ਲੋੜ ਹੈ ਕਿ ਇਸ ਮੰਚ ਤੋਂ ਜਿਹੜੀ ਗੱਲ ਹੋਣੀ ਹੈ, ਉਹ ਬੱਚਿਆਂ ਦੇ ਭਵਿੱਖ ਨਾਲ ਜੁੜੀ ਹੋਈ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਪੀ ਐਸ ਬਰਾੜ, ਡਾਕਟਰ ਪ੍ਰਭਦੇਵ ਸਿੰਘ ਬਰਾੜ, ਜੋ ਸੰਚਾਲਕ ਨੇ ਬਰਾੜ ਅੱਖਾਂ ਦਾ ਹਸਪਤਾਲ, ਫਰੀਦਕੋਟ ਰੋਡ, ਕੋਟਕਪੂਰਾ ਦੇ। ਇੱਕ ਉਹਨਾਂ ਨਾਲ ਸਾਂਝੀ ਗੱਲ ਕਰਨੀ ਹੈ, ਇੱਕ ਤੁਹਾਡੇ ਭਵਿੱਖ ਨਾਲ ਜੁੜੀ ਸਾਂਝੀ ਗੱਲ ਕਰਨੀ ਹੈ। ਸਾਡੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ ਜੀ, ਸਕੂਲ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਗੁਰਦੇਵ ਸਿੰਘ ਸ਼ੰਟੀ ਜੀ, ਵਾਈਸ ਪ੍ਰਧਾਨ ਮੈਡਮ ਨੇਹਾ ਸ਼ਰਮਾ ਜੀ। ਇਹਨਾਂ ਦੀ ਬੇਟੀ ਮਮਤਾ ਸ਼ਰਮਾ ਜੀ ਦਾ ਨਾਮ ਲਿਆ ਪ੍ਰਿੰਸੀਪਲ ਮੈਡਮ ਨੇ। ਮਮਤਾ ਸ਼ਰਮਾ ਸਾਡੀ ਉਹ ਹੋਣਹਾਰ ਬੇਟੀ ਹੈ ਜਿਹੜੀ ਜਿੱਥੇ ਵੀ ਪੜ੍ਹੀ ਹੈ, ਉਹ ਸਕੂਲ ਦਾ ਨਾਮ ਵੀ ਚਮਕਾਇਆ ਤੇ ਆਪਣੇ ਮਾਪਿਆਂ ਦਾ ਨਾਮ ਵੀ ਚਮਕਾਇਆ। ਸੋ ਵਾਰ-ਵਾਰ ਪ੍ਰਿੰਸੀਪਲ ਮੈਡਮ ਦੇ ਮੂੰਹੋਂ ਉਹਦਾ ਨਾਮ ਨਿਕਲਦਾ ਸੀ, ਮਮਤਾ ਸ਼ਰਮਾ। ਬੱਚਿਓ ਸੁਣੋ, ਤੁਹਾਡੇ ਤੋਂ ਤੁਹਾਡੇ ਮਾਪਿਆਂ ਨੂੰ ਬਹੁਤ ਵੱਡੀਆਂ ਆਸਾਂ ਨੇ, ਤੁਹਾਡੇ ਅਧਿਆਪਕਾਂ ਨੂੰ ਬਹੁਤ ਵੱਡੀਆਂ ਆਸਾਂ ਨੇ, ਸਮਾਜ ਨੂੰ ਬਹੁਤ ਵੱਡੀਆਂ ਆਸਾਂ ਨੇ, ਦੇਸ਼ ਨੂੰ ਬਹੁਤ ਵੱਡੀਆਂ ਆਸਾਂ ਨੇ। ਅੱਜ ਤੁਸੀਂ ਦੇਖੋ, ਜਿਹੜਾ ਨਸ਼ਿਆਂ ਦੇ ਨਾਲ ਘਰ ਘਰ ਸੱਥਰ ਵਿਛ ਰਹੇ ਨੇ, ਇਹਨੂੰ ਛੋਟੀ ਚੀਜ਼ ਨਾ ਸਮਝਿਓ। ਬੱਚਿਓ, ਤੁਹਾਡੇ ਮਾਪੇ ਤੁਹਾਡਾ ਭਵਿੱਖ ਸੁੰਦਰ ਬਣਾਉਣ ਲਈ ਆਪਣੀਆਂ ਜ਼ਰੂਰਤਾਂ ਤੇ ਇੱਛਾਵਾਂ ਮਾਰ ਲੈਂਦੇ ਨੇ। ਉਹ ਮਾਪਿਆਂ ਨੂੰ, ਉਹਨਾਂ ਅਧਿਆਪਕਾਂ ਨੂੰ ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਨੇ। ਤੁਸੀਂ ਸਿਰਫ ਇਹ ਪ੍ਰਣ ਕਰਨਾ ਹੈ, ਇਹ ਹੱਥ ਖੜਾ ਕਰਕੇ ਪ੍ਰਣ ਕਰਨਾ ਹੈ, ਜ਼ਿੰਦਗੀ 'ਚ ਤੁਸੀਂ ਇਹੋ ਜਿਹਾ ਕੋਈ ਕੰਮ ਨਹੀਂ ਕਰੋਗੇ ਜਿਹਦੇ ਨਾਲ ਤੁਹਾਡੇ ਮਾਪਿਆਂ ਦਾ, ਅਧਿਆਪਕਾਂ ਨੂੰ ਸ਼ਰਮਸਾਰ ਹੋਣਾ ਪਵੇ। ਮਨਜ਼ੂਰ ਹੈ ਤਾਂ ਹੱਥ ਖੜਾ ਕਰ ਦਿਓ।
ਵਾਹ, ਦੋ ਦੋ ਹੱਥ ਖੜੇ ਕਰ ਲੈਣੇ ਬੱਚੇ, ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ ਸਾਰੇ। ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਤੁਹਾਡੇ ਮਾਪਿਆਂ ਦੇ ਅਧਿਆਪਕਾਂ ਨੂੰ ਸ਼ਰਮਸਾਰ ਹੋਣਾ ਪਵੇ। ਕਿਉਂ? ਬਾਬਾ ਬੰਦਾ ਸਿੰਘ ਬਹਾਦਰ ਦਾ ਨਾਮ ਸੁਣਿਆ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਮੁਗਲਾਂ ਨੇ ਕੈਦ ਕਰ ਲਿਆ, ਸਾਹਮਣੇ ਉਹਨਾਂ ਦੇ ਮਾਸੂਮ ਚਾਰ ਸਾਲ ਦੇ ਬੇਟੇ ਨੂੰ ਬਿਠਾਇਆ ਤੇ ਉਹਨੂੰ ਕਹਿੰਦੇ ਵੀ ਆਦਾ ਫੜ ਤਲਵਾਰ, ਹਥਿਆਰ, ਤੇ ਇਹਦਾ ਦਿਲ ਕੱਢ। ਉਹ ਕਹਿੰਦਾ ਨਹੀਂ, ਕਹਿੰਦਾ ਡਰ ਗਿਆ, ਕਹਿੰਦਾ ਡਰਿਆ ਨਹੀਂ। ਜੇ ਤੁਹਾਡਾ ਵੀ ਕਿਸੇ ਦਾ ਬੱਚਾ ਹੁੰਦਾ, ਮੇਰੇ ਕੋਲ ਨਹੀਂ ਸੀ ਹੋਣਾ, ਕਿਉਂਕਿ ਬੱਚੇ ਨਾਲ ਨਹੀਂ ਸਾਡਾ ਵੈਰ ਹੁੰਦਾ। ਉਹਨਾਂ ਮੁਗਲਾਂ ਨੇ ਉਸ ਜਿਉਂਦੇ ਬੱਚੇ ਦਾ ਦਿਲ ਕੱਢਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਠੋਸਤਾ, ਸਾਰਾ ਚਿਹਰਾ ਖੂਨ ਨਾਲ ਲਿਬੜ ਗਿਆ, ਉਹ ਡੋਲਿਆ ਨਹੀਂ। ਮੁਗਲਾਂ ਨੇ ਕਿਹਾ, ਤੂੰ ਡੋਲਦਾ ਕਿਉਂ ਨਹੀਂ? ਕਹਿੰਦਾ, ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਕੋਈ ਪ੍ਰਣ ਕੀਤਾ ਸੀ, ਜਿੰਨੀ ਮਰਜ਼ੀ ਵੱਡੀ ਮੁਸੀਬਤ ਆ ਜਾਏ ਮੈਂ ਡੋਲੂੰਗਾ ਨਹੀਂ, ਇਸ ਲਈ ਕਹਿੰਦਾ ਮੈਂ ਡੋਲਿਆ ਨਹੀਂ। ਪਰ ਇਹ ਜਿਹੜਾ ਤੁਹਾਨੂੰ ਪ੍ਰਣ ਕਰਾਇਆ ਨਾ, ਇਹਦੇ ਲਈ ਤੁਹਾਨੂੰ ਕੋਈ ਸ਼ਹਾਦਤਾਂ ਦਾ ਜਾਮ ਨਹੀਂ ਪੀਣਾ ਪੈਣਾ, ਕੋਈ ਜਾਮ ਤੋਂ ਹੱਥ ਨਹੀਂ ਧੋਣੇ ਪੈਣੇ, ਕੋਈ ਤੁਹਾਡਾ ਨਾ ਕੁਰਬਾਨੀ ਨਹੀਂ ਕਰਨੀ ਪੈਣੀ, ਤੁਹਾਡੇ ਭਵਿੱਖ ਨਾਲ ਜੁੜੀ ਗੱਲ ਹੈ। ਮੈਂ ਇਸ ਮੰਚ ਤੋਂ ਇੱਕ ਗੱਲ ਕਹਿਣਾ, ਜਿਹੜਾ ਤੁਹਾਡੇ ਤੋਂ ਅਫਸਰ ਬਣ ਗਿਆ ਨਾ, ਵੱਡਾ ਅਫਸਰ, ਡਾਕਟਰ ਪੀ ਐਸ ਮਰਾੜ ਗੋਲਡ ਮੈਡਲ ਨਾਲ ਸਨਮਾਨਿਤ ਕਰਨਗੇ ਉਸ ਬੱਚੇ ਨੂੰ ਜਿਹੜਾ ਅਫਸਰ ਬਣਿਆ। ਇਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਜਗਦੇਵ ਸਿੰਘ ਜੀ, ਉਹਨਾਂ ਕੋਲ ਅਸੀਂ ਜਾਣਾ ਕਿਸੇ ਵੀ ਸਾਂਝੇ ਕੰਮ ਲਈ, ਨੋਟਾਂ ਦੀ ਪੜ੍ਹਾਈ ਵਾਲੇ ਕਾਲਜ ਲਈ ਫੰਡ ਲੈਣ, ਤਾਂ ਉਹਨਾਂ ਨੇ ਇੱਕ ਰੁਮਾਲ ਭਰੇ ਪੰਜ ਪੰਜ ਸੌ ਦੇ ਨੋਟਾਂ ਦੀ ਗੁੱਟੀ ਰੱਖ ਦੇਣੀ, ਕਹਿੰਦੇ ਛਾਂਟ ਲਓ ਜਿੰਨੀ ਲੋੜ ਹੈ। ਅਸੀਂ ਇੱਕ ਵਾਰ ਡਾਕਟਰ ਸਾਹਿਬ ਨੂੰ ਲੈ ਕੇ, ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਜਾ ਕੇ ਉੱਥੇ ਢਿਲਵਾਂ ਕਲਾਂ, ਜਿੱਥੋਂ ਮੁੱਖ ਅਧਿਆਪਕ, ਬਤੌਰ ਮੁੱਖ ਅਧਿਆਪਕ ਰਿਟਾਇਰ ਹੋਏ ਸਨ, ਇਹਨਾਂ ਨੇ ਪ੍ਰੋਗਰਾਮ ਦੇਖਿਆ, ਕਹਿੰਦੇ ਮੈਂ ਬੱਚਿਆਂ ਨੂੰ ਸਨਮਾਨਿਤ ਕਰਾਇਆ ਕਰੂੰ, ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ ਤੇ ਦਸ ਹਜ਼ਾਰ, ਤਿੰਨ ਤਰ੍ਹਾਂ ਦੇ, ਪਹਿਲਾ, ਦੂਜਾ, ਤੀਜਾ ਸਥਾਨ ਲੈਣ ਵਾਲੇ ਬੱਚੇ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ, ਤੇ ਕਰ ਰਹੇ ਨੇ, ਉਹਨਾਂ ਨੂੰ ਦੇ ਰਹੇ ਨੇ ਮੈਂਬਰ। ਸੋ ਪਤਾ ਹੁੰਦਾ ਬੱਚਿਓ, ਮੈਂ ਫੇਰ ਕਹਿੰਦਾ, ਤੁਸੀਂ ਵਧੀਆ ਅਫਸਰ ਬਣੋ ਤੇ ਤੁਹਾਡਾ ਸਨਮਾਨ ਹੋਊਗਾ। ਤੁਹਾਡੇ ਅਧਿਆਪਕ ਤੁਹਾਡੇ ਗੁਰੂ ਸਮਾਨ ਨੇ, ਉਹ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਨੇ। ਤੁਸੀਂ ਸਮਾਜਿਕ ਕੁਰੀਤੀਆਂ ਤੋਂ ਬਚ ਕੇ ਰਹਿਣਾ ਹੈ, ਮਾੜੀ ਸੁਸਾਇਟੀ ਤੋਂ ਬਚ ਕੇ ਰਹਿਣਾ ਹੈ। ਤੁਸੀਂ ਬਹੁਤ ਵੱਡੇ ਅਫਸਰ ਬਣੋਗੇ, ਇਹ ਮੇਰਾ ਦਾਅਵਾ ਹੈ, ਇਹ ਮੇਰਾ ਵਿਸ਼ਵਾਸ ਹੈ। ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ, ਡਾਕਟਰ ਪੀ ਐਸ ਬਰਾੜ ਸਾਹਿਬ ਵੱਲੋਂ, ਪ੍ਰਿੰਸੀਪਲ ਮੈਡਮ ਮਨਿੰਦਰ।
ਉੱਤੇ ਰੱਖਦੀ ਆਂ। ਗਲੀ ਭੁੱਲ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਤੇ ਰੱਖਣੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ। ਉਸ ਨੂੰ ਨਾ ਚੰਗੀ ਤਰ੍ਹਾਂ ਗਲੀ ਦੀ ਪਛਾਣੇ, ਰਾਤ ਹਨੇਰੀ ਮੇਰਾ ਮਾਹੀ ਅਣਜਾਣੇ, ਰਾਤ ਹਨੇਰੀ ਮੇਰਾ ਮਾਹੀ ਅਣਜਾਣੇ। ਬੂਹਾ ਖੋਲ ਕੇ, ਬੂਹਾ ਖੋਲ ਕੇ ਮੈਂ ਚੋਰੀ ਚੋਰੀ ਤੱਕਨੀ ਆਂ, ਬੂਹਾ ਖੋਲ ਕੇ ਮੈਂ ਚੋਰੀ ਚੋਰੀ ਤੱਕਨੀ ਆਂ, ਅੱਗੇ ਲੰਘ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ। ਕੁੱਟ ਕੁੱਟ ਚੂੜੀਆਂ ਮੈਂ ਮਾਹੀ ਲਈ ਰੱਖੀਆਂ, ਦੁੱਧ ਨੂੰ ਉਬਾਲ ਕੇ ਮੈਂ ਝੱਲਨੀਆਂ ਪੱਖੀਆਂ, ਦੁੱਧ ਨੂੰ ਉਬਾਲ ਕੇ ਮੈਂ ਝੱਲਨੀ ਰਹਿੰਦੀਆਂ ਤੇ ਤਵੇ ਉੱਤੇ ਰਸਨੀਆਂ, ਅੱਗੇ ਲੰਘ ਨਾ ਜਾਵੇ ਚੰਨ ਮੇਰਾ, ਹਾਏ ਨੀ ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆਂ। Thank you.
Doctor Hari Singh ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ, ਜਿਹਨੂੰ ਸਕੂਲ ਆਫ ਐਮੀਨੈਂਸ ਦਾ ਨਾਮ ਦਿੱਤਾ ਗਿਆ ਹੈ ਨਵੀਂ ਸਰਕਾਰ ਵੱਲੋਂ, ਉੱਥੇ ਅੱਜ ਮਾਪਿਆਂ ਤੇ ਅਧਿਆਪਕਾਂ ਦੀ ਜਿਹੜੀ ਮੀਟਿੰਗ ਸੀ, ਉਹਨੂੰ ਕਿਹਾ P T M, parents teacher meeting. ਉਸ ਵਿੱਚ ਸਾਲਾਨਾ ਪ੍ਰੀਖਿਆਵਾਂ 'ਚ ਚੰਗੀਆਂ ਪੋਜੀਸ਼ਨਾਂ ਲੈਣ ਵਾਲੇ ਬੱਚਿਆਂ ਦਾ ਸਨਮਾਨ ਸੀ ਤੇ ਨਾਲ ਵੱਖ-ਵੱਖ ਪ੍ਰੋਜੈਕਟਾਂ ਦੇ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ ਵਿਦਿਆਰਥਣਾਂ ਦਾ ਸਨਮਾਨ ਸੀ। ਬਤੌਰ ਮੁੱਖ ਮਹਿਮਾਨ ਪਹੁੰਚੇ ਡਾਕਟਰ ਪੀ ਐਸ ਬਰਾੜ, ਜੋ ਬਰਾੜ ਅੱਖਾਂ ਦਾ ਹਸਪਤਾਲ ਫਰੀਦਕੋਟ ਰੋਡ ਕੋਟਕਪੂਰਾ ਦੇ ਸੰਚਾਲਕ ਨੇ। ਉਹਨਾਂ ਨੇ ਬਹੁਤ ਵਧੀਆ ਬੱਚਿਆਂ ਨਾਲ ਗੱਲਾਂ ਸਾਂਝੀਆਂ ਕੀਤੀਆਂ, ਨੈਤਿਕਤਾ ਦਾ ਪਾਠ ਪੜਾਉਂਦਿਆਂ ਕਿਹਾ, ਬੱਚਿਓ, ਜੇ ਤੁਸੀਂ ਮਾੜੀਆਂ ਸਮਾਜਿਕ ਕੁਰੀਤੀਆਂ ਅਤੇ ਮਾੜੀ ਸੁਸਾਇਟੀ ਤੋਂ ਬਚੇ ਰਹੇ, ਤੁਸੀਂ ਬਹੁਤ ਵੱਡੇ ਅਫਸਰ ਬਣੋਗੇ ਤੇ ਜਿਹੜਾ ਬੱਚਾ ਵੱਡਾ ਅਫਸਰ ਬਣੂਗਾ, ਉਹਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾਊਗਾ। ਡਾਕਟਰ ਪ੍ਰਭਦੇਵ ਸਿੰਘ ਬਰਾੜ ਤੋਂ ਇਲਾਵਾ ਸਕੂਲ ਮੁਖੀ ਪ੍ਰਿੰਸੀਪਲ ਮੈਡਮ ਮਨਿੰਦਰ ਕੌਰ ਜੀ, ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਗੁਰਦੇਵ ਸਿੰਘ ਸ਼ੰਤੀ ਜੀ, ਵਾਈਸ ਚੇਅਰਮੈਨ ਨੇਹਾ ਸ਼ਰਮਾ ਜੀ, punjab ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ ਜੀ, ਪੀਬੀਜੀ ਵੈਲਫੇਅਰ ਕਲੱਬ ਦੇ ਸਰਪ੍ਰਸਤ ਡਾਕਟਰ ਉਦੇ ਰੰਦੇਵ ਜੀ ਸਮੇਤ ਵੱਖ-ਵੱਖ ਹੋਰ ਵੀ ਬੁਲਾਰਿਆਂ ਨੇ ਸੰਬੋਧਨ ਕੀਤਾ ਤੇ ਬੱਚਿਆਂ ਨੂੰ ਨੈਤਿਕਤਾ ਦਾ ਪਾਠ ਪੜਾਇਆ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਦੂਗਾ, ਉਹਦੇ ਲਈ ਪ੍ਰਾਈਜ਼ ਹੈ। ਇੱਕ ਰਾਜਾ ਸੀ, ਉਹਦੀ ਪਤਨੀ ਦਾ ਨਾਮ ਰਾਧਾ ਸੀ। ਇੱਕ ਰਾਜਾ ਵੈਸੇ ਰਾਜਾ ਨਹੀਂ ਸੀ, ਉਹਦਾ ਨਾਮ ਰਾਜਾ ਸੀ ਤੇ ਉਹਦੀ ਪਤਨੀ ਦਾ ਨਾਮ ਰਾਧਾ ਸੀ। ਸੁਣ ਰਹੇ ਹੋ ਸਾਰੇ ਬੱਚੇ? ਇਸ ਤੋਂ ਬਾਅਦ ਮੈਂ ਇੱਕ ਬੱਚੇ ਨੂੰ ਇੱਥੇ ਬੁਲਾਉਣਾ ਹੈ। ਕਹਿੰਦੇ ਦੋਵੇਂ ਘੋੜੇ ਤੇ ਬੈਠ ਕੇ ਜਾ ਰਹੇ ਸੀ, ਜੌਕੀ ਤੇ ਬੈਠ ਕੇ ਜਾ ਰਹੇ ਸੀ। ਜੌਕੀ ਦਾ ਮਤਲਬ ਘੋੜਾ। ਤੇ ਜੌਕੀ ਨੇ ਦੋਨਾਂ ਨੂੰ ਗਿਰਾ ਦਿੱਤਾ। ਜੌਕੀ ਨੇ ਦੋਨਾਂ ਨੂੰ, ਦੋਨੋਂ ਕੌਣ ਸੀ? ਰਾਜਾ ਤੇ ਉਹਦੀ ਪਤਨੀ ਰਾਧਾ। ਤੇ ਇੱਕ ਫਕੀਰ ਆਇਆ, ਫਕੀਰ ਨੇ ਦੋਨਾਂ ਨੂੰ ਇੱਕ ਮਣੀ ਦਿੱਤੀ। ਮਣੀ ਜਿਹੜੀ ਸੀਗੀ ਉਹ ਨੀਲੇ ਰੰਗ ਦੀ ਨੀਲਮ ਮਣੀ ਸੀ। ਫਕੀਰ ਚਲਾ ਗਿਆ। ਉੱਥੋਂ ਦੇ ਜਿਹੜਾ ਰਾਜਾ ਸੀ, ਜਿਹੜਾ ਅਸਲੀ ਰਾਜਾ, ਉਹਨੇ ਦੇਖਿਆ ਕਿ ਇਹ ਰਾਜਾ ਤੇ ਰਾਧਾ ਕੋਲੇ ਇੱਕ ਮਣੀ ਕਿੱਥੋਂ ਆਈ? ਤੇ ਉਹਨਾਂ ਨੇ ਕੀ ਕੀਤਾ, ਦੋਨਾਂ ਨੂੰ ਰਾਜੇ ਨੇ ਜੇਲ੍ਹ 'ਚ ਸਿੱਟਤਾ। ਜਦੋਂ ਜੇਲ੍ਹ 'ਚ ਸਿੱਟਤਾ ਤਾਂ ਦੋਵੇਂ ਭਗਵਾਨ ਨੂੰ ਯਾਦ ਕਰਨ ਲੱਗੇ। ਪਹਿਲਾਂ ਉਹ ਕਹਿਣ ਲੱਗੇ ਵੈਂਕਟਾ ਵੈਂਕਟਾ ਵੈਂਕਟਾ, ਭਗਵਾਨ ਨਹੀਂ ਆਇਆ। ਫਿਰ ਉਹ ਕਹਿਣ ਲੱਗੇ ਸ਼ੰਕਰਾ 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 ਵੀ ਨਹੀਂ ਆਇਆ। ਉਸ ਤੋਂ ਬਾਅਦ ਉਹ ਕਹਿਣ ਲੱਗੇ ਹੇ ਨਾਰਾਇਣ ਹੇ ਨਾਰਾਇਣ ਆ ਜਾਓ। ਤੇ ਉਹ ਕੀ ਹੋਇਆ ਕਿ ਨਾਰਾਇਣ ਪ੍ਰਗਟ ਹੋ ਗਏ। ਨਾਰਾਇਣ ਪ੍ਰਗਟ ਹੋ ਗਏ ਤੇ ਨਾਰਾਇਣ ਨੇ ਕਿਹਾ, ਸਾਡੇ ਅੰਦਰ ਲਿਖਣ ਦੀ ਕੋਈ ਪ੍ਰਤਿਭਾ ਨਹੀਂ ਹੈ, ਸਾਡੇ ਅੰਦਰ ਲਿਖਣ ਦੀ ਕੋਈ ਪ੍ਰਤਿਭਾ ਨਹੀਂ ਹੈ। ਨਾਰਾਇਣ ਨੇ ਕਿਹਾ, ਅੱਛਾ ਠੀਕ ਹੈ, ਤੁਸੀਂ ਆਪਣੇ ਹੱਥਾਂ ਨਾਲ ਪ੍ਰਣਾਮ ਕਰੋ ਅਤੇ ਸਿੱਧੇ ਮਨ ਨਾਲ ਰਮੇਸ਼ਵਰ ਪਹੁੰਚ ਜਾਓ ਤੇ ਜ਼ੋਰ ਦੀ ਚਿੱਲਾਓ, ਹੇ ਗੋਵਿੰਦ ਹੇ ਗੋਵਿੰਦ। ਕਹਾਣੀ ਖਤਮ। ਚੌਕੀ ਤੇ ਬੈਠ ਗਏ, ਚੌਕੀ ਤੇ ਬੈਠ ਕੇ ਤੇ ਫਿਰ ਉਹ ਜਾਣ ਲੱਗੇ ਤੇ ਜੌਕੀ ਨੇ ਉਹਨਾਂ ਨੂੰ ਗਿਰਾਤਾ। ਜਦੋਂ ਉਹ ਗਿਰ ਗਏ ਤਾਂ ਉੱਥੇ ਫਕੀਰ ਆ ਗਿਆ। ਫਕੀਰ ਨੇ ਉਹਨਾਂ ਨੂੰ ਨੀਲਮ ਦੀ ਮਣੀ ਦਿੱਤੀ ਤੇ ਫਕੀਰ ਚਲਾ ਗਿਆ। ਰਾਜੇ ਨੇ ਕਿਹਾ ਇੰਨਾ
ਦੇ ਪ੍ਰਧਾਨ ਜੀ, ਪ੍ਰਿੰਸੀਪਲ ਸਾਹਿਬ, ਸਤਿਕਾਰਯੋਗ ਅਧਿਆਪਕ ਜਨ, ਪੇਰੈਂਟਸ ਤੇ ਬਹੁਤ ਪਿਆਰੇ ਬੱਚਿਓ, ਅੱਜ ਪਹਿਲੀ ਗੱਲ ਤਾਂ ਮੈਂ ਤੁਹਾਡੇ ਨਾਲ ਗੱਲਾਂ ਹੀ ਕਰਨੀਆਂ, ਕੋਈ ਭਾਸ਼ਣ ਨਹੀਂ ਦੇਣਾ ਕੋਈ। ਮੈਂ ਤੁਹਾਡੇ ਨਾਲ ਜਸਟ ਘਰ ਜਾਵਾਂਗਾ, ਦੋ ਚਾਰ ਗੱਲਾਂ ਹੀ ਕਰਾਂਗਾ। ਇਹ ਸਕੂਲ ਵਿੱਚ ਆ ਕੇ ਮੈਨੂੰ ਮੁੱਖ ਮਹਿਮਾਨ ਤਾਂ ਕਦੇ ਲੱਗਿਆ ਹੀ ਨਹੀਂ, ਨਾ ਕਦੇ ਹੁੰਦਾ। ਕੱਲ੍ਹ ਪ੍ਰਿੰਸੀਪਲ ਸਾਹਿਬ ਨੇ ਹੁਕਮ ਕੀਤਾ ਕਿ ਸਕੂਲ ਦੇ ਵਿੱਚ ਆਓ ਤੇ ਮੈਨੂੰ ਬੜਾ ਅੱਛਾ ਲੱਗਿਆ ਔਰ ਇਹ ਸਕੂਲ ਦੇ ਵਿੱਚ ਆਉਣਾ ਵਿਸ਼ੇਸ਼ ਤੌਰ ਤੇ ਅੱਛਾ ਲੱਗਦਾ ਹੈ, ਕਿਉਂਕਿ ਮੈਂ ਛੇ ਸੱਤ ਅੱਠ ਸਾਲ ਇਸ ਸਕੂਲ ਵਿੱਚ ਪੜ੍ਹਿਆ, ਛੇਵੀਂ ਤੋਂ ਲੈ ਕੇ ਦਸਵੀਂ ਤੱਕ ਇੱਥੋਂ ਹੀ ਪੜ੍ਹੇ ਅਸੀਂ। ਔਰ ਉਸ ਸਮੇਂ ਨਾਲੋਂ ਹੁਣ ਸਕੂਲ ਵਿੱਚ ਖਾਸੀ ਤਬਦੀਲੀ ਆ ਗਈ ਹੈ। ਉਦੋਂ ਇਹ ਹਾਲ ਵੀ ਨਹੀਂ ਹੁੰਦੇ ਆ। ਜੇ ਕੋਈ ਮੇਰੀ ਗੱਲ ਨਾਲ ਸਹਿਮਤ ਨਹੀਂ ਤਾਂ ਮੈਨੂੰ ਦੱਸੋ। ਉੱਚ ਵਿੱਦਿਆ ਪ੍ਰਾਪਤ, ਇਮਤਿਹਾਨ ਪਾਸ ਕਰਕੇ, ਸੋਹਣੇ ਨੰਬਰ ਲੈ ਕੇ, ਮੈਰਿਟ ਦੇ ਉੱਤੇ ਅਧਿਆਪਕ ਸਰਕਾਰੀ ਸਕੂਲਾਂ 'ਚ ਆਉਂਦੇ ਆ। ਪ੍ਰਾਈਵੇਟ ਸਕੂਲ ਦੇ ਕਿਸੇ ਅਧਿਆਪਕ ਨੂੰ ਕਹੋ ਸਰਕਾਰੀ ਨੌਕਰੀ ਲੈਣੀ, ਇੱਕ ਇੱਕ ਪੋਸਟ ਹੋਊਗੀ, ਦਸ ਜਣੇ ਆਉਣਗੇ ਸਰਕਾਰੀ ਸਕੂਲ ਦੇ ਜੌਬ ਲੈਣ ਲਈ। ਕਿਉਂ? ਔਰ ਉਹਨਾਂ ਵਿੱਚ ਜਿਹੜੇ ਨਿਪੁੰਨ ਹੁੰਦੇ ਆ, ਜਿਹੜੇ ਕਾਬਲ ਨੇ, ਉਹਨਾਂ ਨੂੰ ਸਰਕਾਰੀ ਜੌਬ ਮਿਲਦੀ ਤੇ ਫਿਰ ਘਰ ਕੁਛ ਚੱਲਦਾ ਨਹੀਂ। ਕਿਤੇ ਨਾ ਕਿਤੇ ਇਰਾਦੇ ਦੀ ਕਮੀ ਹੈ, ਕਿਤੇ ਨਾ ਕਿਤੇ ਉਸ ਤਹੱਈਏ ਦੀ ਕਮੀ ਹੈ ਕਿ ਅਸੀਂ ਸੋਹਣਾ ਸਮਾਜ ਸਿਰਜਣਾ ਹੈ ਤੇ ਅਸੀਂ ਸਮਾਜ ਦੇ ਸਿਰਜਣਹਾਰੇ ਹਾਂ। ਇੱਕ ਅਧਿਆਪਕ ਹੀ ਸਮਾਜ ਦਾ ਸਿਰਜਣਹਾਰਾ ਹੁੰਦਾ, ਬਸ ਬਸ ਤੇ ਬਸ। ਹਰ ਬੱਚੇ ਦੇ ਘਰ ਦੇ ਮਾਹੌਲ ਵੱਖਰਾ ਹੈ, ਹਰ ਘਰ ਦਾ ਮਾਹੌਲ ਵੱਖਰਾ ਹੈ। ਜਦੋਂ ਬੱਚਾ ਛੋਟਾ ਘਰ ਦੇ ਮਾਹੌਲ ਤੋਂ ਬਾਹਰ ਆ ਕੇ ਵੇਂਹਦਾ ਹੈ ਕਿ ਮੇਰਾ ਟੀਚਰ ਤਾਂ ਮੈਨੂੰ ਬੜੀਆਂ ਹੀ ਸਿਆਣੀਆਂ ਗੱਲਾਂ ਦੱਸ ਰਿਹਾ, ਤਾਂ ਉਹ ਘਰ ਦੇ ਮਾਹੌਲ ਨੂੰ ਵੀ ਸੋਹਣਾ ਬਣਾਉਣ 'ਚ ਸਾਰਥਕ ਸਹਾਈ ਹੁੰਦਾ, ਸਮਾਜ ਨੂੰ ਵੀ ਸੋਹਣਾ ਬਣਾਉਣ 'ਚ ਸਾਰਥਕ ਸਹਾਈ ਹੁੰਦਾ। ਅਧਿਆਪਕ ਦਾ ਰੋਲ ਸਭ ਤੋਂ ਉੱਤਮ ਰੋਲ ਹੈ। ਸੋ ਅੱਜ ਕੱਲ੍ਹ ਤੁਸੀਂ ਦੇਖੋ, ਹੁਣ ਮਾਰਚ ਦਾ, ਅਪ੍ਰੈਲ ਦਾ ਮਹੀਨਾ ਆ ਗਿਆ, ਸਾਰੇ ਪ੍ਰਾਈਵੇਟ ਸਕੂਲਾਂ ਨੇ ਟੀਚਰ ਨੂੰ ਕਹਿ ਦੇਣਾ, ਪਲੀਜ਼ ਤੁਸੀਂ ਬੱਚਿਆਂ ਕੋਲ ਜਾਓ, ਘਰੋਂ ਘਰ ਜਾਓ, ਉਹਨਾਂ ਨੂੰ ਪ੍ਰੇਰਿਤ ਕਰੋ ਕਿ ਸਾਡੇ ਸਕੂਲ ਵਿੱਚ ਆਉਣ, ਸਾਡੇ ਸਕੂਲ ਵਿੱਚ ਆਉਣ, ਸਾਡੇ ਸਕੂਲ ਵਿੱਚ ਆਉਣ। ਤੇ ਮੈਂ ਕਹਿੰਦਾ ਇਹ ਕੰਮ ਆਪਾਂ ਸਾਰੇ ਰਲ ਕੇ ਕਿਉਂ ਨਹੀਂ ਕਰ ਸਕਦੇ? ਇਹ ਇਹ ਹੁਣ ਸਟੇਟਸ ਸਿੰਬਲ ਬਣ ਗਿਆ।
ਇਸ ਸਕੂਲ ਦਾ, ਇਸ ਧਰਤੀ ਦਾ ਬਹੁਤ ਵੱਡਾ ਰਿਣੀ ਆ ਕਿ ਮੈਂ ਇੱਥੇ ਪੜ੍ਹਿਆ। ਇਸ ਧਰਤੀ ਨੂੰ ਨਮਸਕਾਰ ਹੈ, ਪ੍ਰਣਾਮ ਹੈ। ਇੱਥੋਂ ਪੜ੍ਹ ਕੇ, ਇੱਥੋਂ ਦੇ ਟੀਚਰ ਸਾਹਿਬਾਨਾਂ ਦੇ ਕੋਲੋਂ ਸਿੱਖ ਕੇ ਅੱਜ ਬਹੁਤ ਵੱਡਾ ਆਸ਼ੀਰਵਾਦ ਪਰਮਾਤਮਾ ਦਾ ਲੈ ਕੇ ਤੁਹਾਡੇ ਅੱਗੇ ਖੜਾ। ਔਰ ਇਸ ਨਾਲੋਂ ਖੁਸ਼ੀ ਦੀ ਗੱਲ ਦੇਖੋ ਕੀ ਹੋ ਸਕਦੀ ਹੈ, ਜਿਹੜੇ ਸਕੂਲ ਦੇ ਵਿੱਚੋਂ ਪੜ੍ਹ ਕੇ ਜਾਈਏ, ਉੱਥੇ ਅੱਜ ਨਵੀਂ ਪੀੜ੍ਹੀ ਦੇ ਸਾਹਮਣੇ ਵਿਸ਼ੇਸ਼ ਮਹਿਮਾਨਾਂ ਦੇ ਤੌਰ ਤੇ ਖੜਾ ਹੋਣਾ, ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਉਸ ਪਰਮਾਤਮਾ ਦਾ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਹੈ। खुदी को कर।
बुलंद इतना कि हर तकदीर से पहले खुदा बंदे से खुद पूछे, बता तेरी रजा क्या है। ਆਪਾਂ ਆਪਣੀ ਸ਼ਖਸੀਅਤ ਨੂੰ ਇੰਨਾ ਵਧੀਆ ਨਿਖਾਰੀਏ, ਸਵਾਰੀਏ ਕਿ ਉਹ ਪ੍ਰਮਾਤਮਾ ਵੀ ਖੁਸ਼ ਹੋ ਕੇ ਸਾਡੇ ਕੋਲੋਂ ਸਾਨੂੰ ਪੁੱਛੇ ਕਿ ਦੱਸ ਵੀ ਮਿੱਤਰਾ, ਤੂੰ ਬਹੁਤ ਮਿਹਨਤ ਕਰਕੇ ਆਇਆ, ਤੂੰ ਬਹੁਤ ਅੱਛਾ ਕੰਮ ਕੀਤਾ ਹੈ, ਕਿ ਅਸੀਂ ਤੇਰੇ ਵਾਸਤੇ ਕੀ ਕਰੀਏ। ਸੋ ਇਹ ਹੁਣ ਤੁਹਾਡੇ ਤੇ ਡਿਪੈਂਡ ਹੈ ਬੱਚਿਓ, ਧਿਆਨ ਦਿਓ, ਮੈਂ ਜਦੋਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਸੁਣ ਲਓ ਗੱਲ, ਇਹ ਸਾਡੇ ਆਪਣੇ ਤੇ ਡਿਪੈਂਡ ਕਰਦਾ ਹੈ, ਕਿਉਂਕਿ ਬਾਅਦ ਦੇ ਵਿੱਚ ਤੁਸੀਂ ਲੋਕ ਇੱਕ ਇਹੀ ਕਹਿ ਦਿੰਦੇ ਆ, ਸਾਨੂੰ ਪੜ੍ਹਾਇਆ ਨਹੀਂ, ਮੋਸਟਲੀ ਗੱਲ ਇਹ ਆਉਂਦੀ ਹੈ। ਪਰ ਦੂਜੇ ਵੀ ਤਾਂ ਬੱਚੇ ਸੀ ਜਿਹੜੇ ਸੌ ਫੀਸਦੀ ਅੰਕ ਲੈ ਗਏ, ਕਿਉਂਕਿ ਤੁਹਾਡਾ ਆਪਦਾ ਧਿਆਨ ਗੱਲਾਂ 'ਚ ਸੀ।
ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।